ਭੇਟਾ ਹੋਣ ਆਏ ਬਾਬਾ ਬੁੱਢਾ ਜੀ, ਨਾਂ ਸੀ ਬੂੜਾ, ਬਾਰਾਂ ਸਾਲ ਦਾ ਬੱਚਾ ਆ ਕੇ ਭੇਟਾ ਹੋ ਗਿਆ। ਅੱਜ ਤੋਂ ਗੁਰੂ ਨਾਨਕ ਦੇਵ ਜੀ ਤੇਰੇ ਦਰ ਦੇ। ਇੱਕ ਸੌ ਤੇਰਾਂ ਸਾਲ ਸੇਵਾ ਕੀਤੀ ਹੈ ਗੁਰੂ ਘਰ ਦੀ, ਇੱਕ ਸੌ ਪੱਚੀ ਸਾਲ ਦੀ ਆਯੂ ਵਿੱਚ ਸਰੀਰ ਛੱਡਿਆ। ਜਦੋਂ ਸਰੀਰ ਛੱਡਿਆ ਨਾ ਉਹਨਾਂ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਸੀਗੇ। ਵੇਖੋ, ਪਹਿਲੇ ਪਾਤਸ਼ਾਹ ਦੇ ਸਰੀਰਕ ਦਰਸ਼ਨ ਕੀਤੇ, ਦੂਜਿਆਂ ਦੇ ਕੀਤੇ, ਤੀਜਿਆਂ ਦੇ ਕੀਤੇ, ਚੌਥਿਆਂ ਦੇ ਕੀਤੇ, ਪੰਜਵਿਆਂ ਦੇ, ਛੇਵੇਂ ਸਤਿਗੁਰੂ ਜੀ ਤੱਕ ਦਰਸ਼ਨ ਕੀਤੇ ਹਨ। ਵੈਸੇ ਉਹਨਾਂ ਨੇ ਗੁਰੂ ਹਰਰਾਏ ਸਾਹਿਬ ਜੀ ਅਜੇ ਗੁਰੂ ਨਹੀਂ ਬਣੇ, ਗੁਰੂ ਤੇਗ ਬਹਾਦਰ ਜੀ ਅਜੇ ਗੁਰੂ ਨਹੀਂ ਬਣੇ, ਦਰਸ਼ਨ ਉਹਨਾਂ ਦੇ ਵੀ ਕੀਤੇ। ਪਰ ਜਦੋਂ ਅਖੀਰਲਾ ਸਮਾਂ ਆਇਆ, ਰਮਦਾਸ ਦੀ ਧਰਤੀ ਤੇ ਸੀਗੇ, ਮਿਲਣ ਆਏ ਸ੍ਰੀ ਹਰਗੋਬਿੰਦਪੁਰ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਦੋਂ ਮੇਰਾ ਅਖੀਰਲਾ ਸਮਾਂ ਆਇਆ ਆਪ ਜੀ ਨੇ ਦਰਸ਼ਨ ਦੇਣੇ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਬਚਨ ਰਿਹਾ, ਤੁਹਾਨੂੰ ਮਿਲਣ ਆਵਾਂਗੇ। ਸਮਾਂ ਨੇੜੇ ਆ ਗਿਆ, ਗੁਰੂ ਹਰਗੋਬਿੰਦ ਸਾਹਿਬ ਜੀ ਗਏ ਰਮਦਾਸ ਦੀ ਧਰਤੀ ਤੇ। ਉਹ ਤੁਹਾਡਾ ਗੁਰੂ ਤੁਹਾਨੂੰ ਪਿਆਰ ਕਿੰਨਾ ਕਰਦਾ ਤੁਹਾਨੂੰ ਰਿਅਲਾਈਜ਼ ਹੀ ਨਹੀਂ ਹੈਗਾ। ਹੁਣ ਵੇਖੋ, ਬਾਬਾ ਬੁੱਢਾ ਜੀ ਇੱਕ ਸੌ ਤੇਰਾਂ ਸਾਲ ਸੇਵਾ ਕਰਕੇ ਅੱਜ ਇੱਕ ਸੌ ਪੱਚੀ ਸਾਲ ਦੀ ਉਮਰ 'ਚ ਸਰੀਰ ਛੱਡਣਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਏ, ਬਾਬਾ ਬੁੱਢਾ ਜੀ ਦੇ ਘਰ ਤੋਂ ਤਕਰੀਬਨ ਇੱਕ ਕਿਲੋਮੀਟਰ ਪਹਿਲਾਂ ਘੋੜੇ ਤੋਂ ਉਤਰ ਗਏ ਤੇ ਜੋੜਾ ਆਪਣਾ ਉਤਾਰ ਦਿੱਤਾ। ਚਲੇ ਜਾਓ, ਨਹੀਂ ਤੇ ਇਤਿਹਾਸਕ ਸਥਾਨ ਬਣੇ ਹੋਏ। ਜੋੜਾ ਉਤਾਰ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਬਾਬਾ ਬੁੱਢਾ ਜੀ ਕੋਲ ਜਾ ਰਹੇ। ਦੱਸੋ, ਉਹ ਤੇ ਗੁਰੂ ਹਨ, ਜੋੜਾ ਉਤਾਰਨ ਦੀ ਲੋੜ ਹੈ ਕੋਈ? ਉਹ ਤੇ ਗੁਰੂ ਹਨ, ਉਹਨਾਂ ਨੂੰ ਤੇ ਸਤਿਕਾਰ ਦੇਣ ਦੀ ਵੀ ਲੋੜ ਨਹੀਂ ਹੈ। ਪਰ ਤੁਹਾਡੇ ਗੁਰੂ ਦਾ ਪਿਆਰ ਤੁਹਾਨੂੰ ਦੱਸਣਾ ਚਾਹੁੰਦੇ ਕਿੰਨਾ ਪਿਆਰ। ਤੇ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਚਲੇ ਗਏ ਨਾ, ਤੇ ਬਾਬਾ ਬੁੱਢਾ ਜੀ ਕੋਲ ਬੈਠ ਗਏ ਜਾ ਕੇ। ਬਾਬਾ ਬੁੱਢਾ ਜੀ ਨੂੰ ਕਹਿੰਦੇ, ਤੁਸੀਂ ਪਹਿਲੇ ਸਤਿਗੁਰਾਂ ਤੋਂ ਦੂਜੇ, ਤੀਜੇ, ਚੌਥੇ, ਪੰਜਵੇਂ ਸਾਰੇ ਸਤਿਗੁਰਾਂ ਦੇ ਦਰਸ਼ਨ ਕੀਤੇ। ਬਾਬਾ ਬੁੱਢਾ ਜੀ, ਕੌਣ ਪੁੱਛ ਰਿਹਾ ਜੀ? ਗੁਰੂ ਹਰਗੋਬਿੰਦ ਸਾਹਿਬ। ਕਹਿੰਦੇ ਬਾਬਾ ਬੁੱਢਾ ਜੀ ਮੈਨੂੰ ਇਹ ਦੱਸੋ ਸਿੱਖ ਕਿਵੇਂ ਬਣੀਦਾ? ਜਿਹਨੇ ਸਾਨੂੰ ਸਿੱਖ ਬਣਾਉਣਾ ਹੈ ਉਹ ਪੁੱਛ ਰਿਹਾ, ਬਾਬਾ ਬੁੱਢਾ ਜੀ ਤੁਸੀਂ ਸਾਰੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਆ, ਦੱਸੋ ਮੈਂ ਸਿੱਖ ਕਿਵੇਂ ਬਣੀਦਾ ਹੈ? ਤੇ ਬਾਬਾ ਬੁੱਢਾ ਜੀ ਕਹਿੰਦੇ ਮਹਾਰਾਜ ਤੁਸੀਂ ਪਹਾੜ ਹੋ, ਮੈਂ ਰੇਤ ਦਾ ਢੇਰ। ਤੁਸੀਂ ਸੂਰਜ ਹੋ, ਮੈਂ ਉਸ ਦੀ ਇੱਕ ਨਿੱਕੀ ਜਿਹੀ ਤੁਹਾਡੇ ਚੋਂ ਨਿਕਲੀ ਕਿਰਨ ਹਾਂ। ਤੁਸੀਂ ਸਮੁੰਦਰ ਹੋ, ਮੈਂ ਤੇ ਤੁਹਾਡੇ ਚੋਂ ਇੱਕ ਨਿਕਲੀ ਬੂੰਦ ਆ, ਮੈਂ ਕੀ ਦੱਸ ਸਕਦਾ ਤੁਹਾਨੂੰ। ਇੰਨਾ ਕਹਿੰਦੇ ਆਈ ਬਾਬਾ ਬੁੱਢਾ ਜੀ ਨੇ ਦੋਵਾਂ ਹੱਥਾਂ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਫੜ ਲਏ। ਚਰਨ ਫੜ ਕੇ ਇੱਕ ਸੌ ਤੇਰਾਂ ਸਾਲ ਸੇਵਾ ਕੀਤੀ, ਕੋਈ ਮਾਇਆ ਨਹੀਂ ਲਈ, ਕਿਤੇ ਇਤਿਹਾਸ 'ਚ ਨਹੀਂ ਲਿਖਿਆ। ਬੇਨਤੀ ਪਤਾ ਕੀ ਕਰ ਰਹੇ ਆ? ਚਰਨ ਫੜ ਕੇ ਕਹਿੰਦੇ, ਉਮਰ ਵੇਖੋ ਇੱਕ ਸੌ ਪੱਚੀ ਸਾਲ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਸਾਂ ਹੀ ਉਮਰ ਮੈਨੂੰ ਲੱਗਦਾ ਉਦੋਂ ਪੈਂਤੀ ਕੁ ਸਾਲ ਦੀ ਹੋਣੀ। ਉਮਰ ਦਾ ਵੀ ਕੀ ਤਕਾਜ਼ਾ, ਇੱਕ ਕਾਲਾ ਦਾੜਾ, ਇੱਕ ਚਿੱਟਾ ਦੁੱਧ ਦਾੜਾ। ਤੇ ਚਰਨ ਫੜ ਲਏ ਗੁਰੂ ਹਰਗੋਬਿੰਦ ਸਾਹਿਬ ਦੇ ਤੇ ਕਹਿੰਦੇ, ਇੱਕ ਵਾਰੀ ਕਹਿ ਦੋ ਬੁੱਢਿਆ ਤੈਨੂੰ ਬਖਸ਼ ਦਿੱਤਾ।
ਇੱਕ ਸੌ ਤੇਰਾਂ ਸਾਲ ਦੀ ਸੇਵਾ ਤੋਂ ਬਾਅਦ ਚ ਕੀ ਮੰਗ ਰਹੇ ਆ? ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਇੱਕ ਵਾਰੀ ਕਹਿ ਦੋ ਬੁੱਢਿਆ ਤੈਨੂੰ ਬਖਸ਼ ਦਿੱਤਾ। ਅਸੀਂ ਕਿੱਥੇ ਖੁੰਝ ਗਏ? ਸਾਡਾ ਪੜ੍ਹਨਾ ਵੀ ਝੂਠਾ ਹੋ ਗਿਆ, ਗੁਰਦੁਆਰਾ ਸਾਹਿਬ ਆਉਣਾ ਵੀ ਝੂਠਾ ਹੋ ਗਿਆ। ਮਾਫ ਕਰਨਾ ਸੰਗਤ ਜੀ, ਤੁਸੀਂ ਕਹੋਗੇ ਕਿੱਦਾਂ ਦੇ ਬੋਲ ਬੋਲਦਾ ਹੈ। ਮੈਨੂੰ ਤੇ ਇੰਨਾ ਪਤਾ ਹੈ, ਜਿਹਦਾ ਇੱਕ ਵਾਰ ਇੱਥੇ ਮੱਥਾ ਟਿਕ ਗਿਆ, ਜੇ ਉਹ ਮੁੜ ਕੇ ਸਿਰ ਆਪਣਾ ਲਈ ਫਿਰਦਾ ਹੈ, ਉਹ ਭੇਟਾ ਨਹੀਂ ਹੋਇਆ, ਉਹ ਭੇਟਾ ਨਹੀਂ ਹੋਇਆ। ਇੱਕ ਭੈਣ ਨੇ ਇੱਕ ਦਿਨ ਲਿਖਿਆ ਸੀ, ਜਿਹੜਾ ਸਿਰ ਅਨੰਦਪੁਰ ਸਾਹਿਬ ਜਾਵੇ, ਭੇਟਾ ਹੋਣ ਤੋਂ ਬਿਨਾਂ ਵਾਪਸ ਆ ਜਾਵੇ, ਉਹ ਪ੍ਰਵਾਨ ਨਹੀਂ ਹੈ।